ਜੀ ਦੇ ਪਾਵਨ ਪਵਿੱਤਰ ਸਥਾਨ ਕੀਪੁਰ ਸਾਹਿਬ ਵਿਖੇ ਪਿਛਲੇ ਦਿਨਾਂ ਹੋਈ ਭਾਰੀ ਬਰਸਾਤ ਕਰਕੇ ਜਿਹੜਾ ਗੁਰਦੁਆਰਾ ਤੀਰ ਸਾਹਿਬ ਛੇਵੇਂ ਪਾਤਸ਼ਾਹ ਸਥਾਨ ਉਹਦੀ ਜਿਹੜੀ ਪ੍ਰਾਤਨ ਦੀਵੜੀ ਉਹ ਕਾਫੀ ਛੇਤੀ ਗ੍ਰਸਟ ਹੋ ਗਈ ਸੀ ਬੈਠ ਗਈ ਸੀ ਪਰ ਸਾਰੇ ਇਲਾਕੇ ਦੇ ਨੌਜਵਾਨਾਂ ਲੋ ਹਜ਼ਾਰਾਂ ਦੀ ਹਜ਼ਾਰਾਂ ਬੋਰੀਆਂ ਦਾ ਜਿਹੜਾ ਹੈ ਮਿੱਟੀ ਦੀ ਰੇਤੇ ਦੇ ਬੋਰੀਆਂ ਦਾ ਪਹਾੜ ਖੜਾ ਕਰਕੇ ਉਸ ਜੁੜੀ ਨੂੰ ਬਚਾਇਆ ਗਿਆ ਤੇ ਹੁਣ ਜਿਹੜਾ ਇੱਧਰਲੇ ਪਾਸੇ ਆਪਾਂ ਦੇਖ ਰਹੇ ਆ ਤਾਂ ਇੱਥੇ ਵੀ ਜਿਹੜਾ ਹੈ ਇਹ ਜਿਹੜੀ ਘਾਟੀ ਹੈ ਬੈਟਰੀ ਸੀ ਤਾਂ ਹੁਣ ਜਿਵੇਂ ਸਾਡੇ ਸੰਤਾਂ ਮਹਾਂਪੁਰਖਾਂ ਦੇ ਹੁਕਮ ਹੋਏ ਨੇ ਕਿ ਅਸੀਂ ਇਹਨੂੰ ਚੌੜਾ ਵੀ ਕਰਨਾ ਤਾਂ ਕਿ ਜਦੋਂ ਵੀ ਸੰਗਰਾਂਦ ਤੇ ਜਦੋਂ ਵੀ ਅੱਗੇ 300 ਸਾਲਾਂ ਵੀ ਆ ਰਹੇ ਆ ਹੌਲੇ-ਮੱਲੇ 'ਚ ਵੀ ਹਜ਼ਾਰਾਂ ਦੀ ਤਾਦਾਦ 'ਚ ਸੰਗਤ ਇੱਥੇ ਬਾਬਾ ਗੁਰਦਿੱਤਾ ਜੀ ਪੂਰੇ ਪੰਜਾਬ ਤੋਂ ਦੇਸ਼ ਤੋਂ ਦੁਨੀਆ ਤੋਂ ਨਤਮਸਤਕ ਹੋਣ ਆਂਦੀ ਹੈ। ਕਈ-ਕਈ ਘੰਟਿਆਂ ਦਾ ਜਾਮ ਵੀ ਲੱਗੇਗਾ ਤਾਂ ਇੱਥੇ ਪਾਰਕਿੰਗ ਵੀ ਬਣ ਜਾਊਗੀ ਤੇ ਦੂਜਾ ਜਿਹੜਾ ਹੈ ਉਹਦਾ ਲਾਹਾ ਇਹ ਵੀ ਹੋਊਗਾ ਕਿ ਸਾਡੇ ਗੁਰੂ ਘਰ ਜਿਹੜਾ ਉਹ ਹਮੇਸ਼ਾ ਲਈ ਪ੍ਰੋਟੈਕਟਡ ਹੋ ਜਾਊਗਾ। ਉਧਰਲੇ ਪਾਸੇ ਵੀ ਤੇ ਇਧਰਲੇ ਪਾਸੇ ਵੀ ਉਹਦਾ ਸੇਵਾ ਦੀ ਜਿਹੜੀ ਅੱਜ ਆਰੰਭ ਕਰਾਂਗੇ। ਹਾਂ ਮੈਂ ਸਾਰੇ ਹੀ ਇਲਾਕਾ ਵਾਸੀ ਨੇ ਵੀ ਆਪਣਾ ਸਹਿਯੋਗ ਪਾਉਂ ਕਟਕਟ 150 ਟਿਪਰ ਇੱਥੇ ਐਂ ਦੱਸਿਆ ਕਿ ਬਾਬਾ ਜੀ ਵੱਲੋਂ ਕਿ ਬਜਰੀ ਦੇ ਉਸ ਤੋਂ ਬਾਅਦ ਲੱਗ ਸਕਦੇ ਆ ਤਾਂ ਸਾਰੇ ਜਿਹੜੇ ਇਲਾਕੇ ਦੇ ਜਿੰਨੇ ਵੀ ਕ੍ਰਸ਼ਰ ਆ ਉਹਨਾਂ ਨੂੰ ਵੀ ਜਿਹੜਾ ਹੈ ਵੀ ਵੱਧ ਤੋਂ ਵੱਧ ਜਿਹੜਾ ਹੈ ਸਮਾਨ ਗੁਰੂ ਘਰ ਜਿਹੜਾ ਹੈ ਜੋ ਲੱਗੇ ਤੇ ਆਪਣੀ ਸਾਰੀ ਸੰਗਤ ਸਾਡੀ ਸਾਰੀ ਟੀਮ ਤੇ ਇਲਾਕੇ ਦੇ ਨੌਜਵਾਨ ਵੀ ਗੁਰੂ ਸਾਹਿਬ ਆਪਸੀ ਸਤਿਅਤ ਰੱਖ ਕੇ ਕੰਮ ਕਰਾਂ ਵੱਡਾ ਪ੍ਰੋਜੈਕਟ ਹੈ ਇੱਥੇ ਵੀ ਫਿਰ ਇਹਨੂੰ ਕੰਕਰੀਟ ਕਰਾਂਗੇ ਥੱਲੇ ਵੀ ਆਰ ਸੀ ਸੀ ਦਾ ਡੰਗਾ ਲਾਵਾਂਗੇ ਤਾਂ ਕਿ ਪਾਰਕਿੰਗ ਵੀ ਖੁੱਲੀ ਬਣ ਸਕੇ ਤੇ ਜਿਹੜੀ ਵੀ ਸੰਗਤ ਆਵੇ ਉਹ ਮਾਨੂੰ ਸਹੂਲਤ ਹੋਵੇ